ਕਹਿੰਦੇ ਨੇ ਜਿਸ ਦਰ ਤੋਂ ਵਿਅਕਤੀ ਦੀ ਮੁਰਾਦ ਪੂਰੀ ਹੁੰਦੀ ਹੈ, ਉਸ ਦਰ ਤੇ ਵਿਅਕਤੀ ਖੁਦ ਤਾਂ ਜਾਂਦਾ ਹੀ ਹੈ, ਆਪਣੇ ਪਰਿਵਾਰਕ ਮੈਂਬਰਾਂ ਨੂੰ ਤੇ ਸਹਿਯੋਗੀਆਂ ਨੂੰ ਵੀ ਨਾਲ ਲੈ ਕੇ ਜਾਂਦਾ ਹੈ। ਅਜਿਹਾ ਇੱਕ Ludhiana ਦੇ ਬੀਜੇਪੀ ਵਰਕਰ ਅਤੇ ਯੂਥ ਕਲੱਬ ਦੇ ਸਹਿਯੋਗ ਵੱਲੋਂ ਕੀਤਾ ਜਾ ਰਿਹਾ ਹੈ। ਦੱਸਦੇ ਕਿ ਉਹਨਾਂ ਦੇ ਵੱਲੋਂ ਖਾਟੂ ਸ਼ਾਮ ਦੇ ਲਈ ਇੱਕ ਏਸੀ ਬੱਸ ਭੇਜੀ ਗਈ ਹੈ। ਜੋ ਲੋਕ ਖਾਟੂ ਸ਼ਾਮ ਦੇ ਦਰਸ਼ਨ ਕਰਨਾ ਚਾਹੁੰਦੇ ਨੇ ਤੇ ਉਹ ਲੋਕ ਇਸ ਬੱਸ ਦੇ ਵਿੱਚ ਸਵਾਰ ਹੋ ਕੇ ਖਾਟੂ ਸ਼ਾਮ ਦੇ ਲਈ ਗਏ ਨੇ। ਦੱਸਦੇ ਕਿ ਇਹ ਬੱਸ Ludhiana ਦੇ ਸ਼ਿਵਾਜੀ ਨਗਰ ਤੋਂ ਖਾਟੂ ਸ਼ਾਮ ਤੱਕ ਜਾਏਗੀ ਅਤੇ ਉਹਨਾਂ ਨੂੰ ਦਰਸ਼ਨ ਕਰਵਾਉਣ ਤੋਂ ਬਾਅਦ ਫਿਰ ਵਾਪਸ Ludhiana ਉਹਨਾਂ ਦੇ ਘਰ ਪਹੁੰਚਾਏਗੀ। ਖਾਟੂ ਸ਼ਾਮ ਤੱਕ ਜਾਏਗੀ ਅਤੇ ਉਹਨਾਂ ਨੂੰ ਦਰਸ਼ਨ ਕਰਵਾਉਣ ਤੋਂ ਬਾਅਦ ਫਿਰ ਵਾਪਸ Ludhiana ਉਹਨਾਂ ਦੇ ਘਰ ਪਹੁੰਚਾਏਗੀ।
ਅੱਜ ਖਾਟੂ ਨਰੇਸ਼ ਜੀ ਦੀ ਯਾਤਰਾ ਤੇ ਅੱਜ ਇੱਕ ਫ੍ਰੀ ਬੱਸ ਸੇਵਾ ਜਾ ਰਹੀ ਹੈ। Ludhiana ਤੋਂ ਨਿਊ ਯੂਥ ਕਲੱਬ ਵੱਲੋਂ ਨਰਿੰਦਰ ਨਗਰ, ਸ਼ਿਵਾਜੀ ਨਗਰ, ਸਮਰਾਲਾ ਚੌਕ ਤੋਂ ਰਵਾਨਾ ਹੋ ਰਹੀ ਹੈ। ਇਹ ਅੱਜ ਤਰੀਕ ਕਿੰਨੀ ਹੈ ਅੱਜ?
5 ਤਰੀਕ।
5 ਤਰੀਕ ਹੈ, 7 ਨੂੰ ਵਾਪਸੀ ਹੈ। 7 ਨੂੰ ਰਾਤ ਨੂੰ ਇਹ ਵਾਪਸ ਆ ਰਹੀ ਹੈ। ਬਿਲਕੁਲ ਇਹ ਫ੍ਰੀ ਯਾਤਰਾ ਹੈ। ਇਹ ਆਸ਼ੂ ਜੀ ਹੈ ਸਾਡੇ, ਆਸ਼ੂ ਸਿੰਗਲਾ ਜੀ, ਜਿਨ੍ਹਾਂ ਦੇ ਅਪਾਰ ਕਿਰਪਾ ਹੈ। ਹੋਰ ਇਹਨਾਂ ਦੀ ਟੀਮ ਜਿਹੜੀ ਹੈ, ਮੈਂ ਨਾਂ ਤਾਂ ਦੀਪਕ ਗੋਇਲ ਜੀ, ਰਾਜੂ ਜੀ, ਸਨੀ ਜੀ, ਵਰਮਾ ਜੀ ਔਰ ਸਰਦਾਰ ਜੀ, ਹੋਰ ਸਾਰੇ ਮੈਂਬਰ, ਇਹਨਾਂ ਨੂੰ ਮੈਂ ਸਭ ਤੋਂ ਪਹਿਲਾਂ ਇਹਨਾਂ ਨੂੰ ਵਧਾਈ ਦਿੰਦਾ, ਜਿਹੜਾ ਇਹ ਬੜਾ ਵਧੀਆ ਉਪਰਾਲਾ ਕੀਤਾ ਇਹਨਾਂ ਨੇ, ਬੱਸ ਲਿਜਾਣ ਦਾ ਜਿਹੜਾ ਉਪਰਾਲਾ ਹੈ।
ਸਨੀ ਜੀ, ਵਰਮਾ ਜੀ,
ਇਹਨਾਂ ਨੂੰ ਅੱਜ ਇੱਕ, ਕੱਲ ਖਾਟੂ ਸ਼ਾਮ ਜੀ ਦੋ ਬੱਸਾਂ ਲਈ ਇਹਨਾਂ ਨੂੰ ਆਸ਼ੀਰਵਾਦ ਦੇਣਗੇ। ਇਹਨਾਂ ਕਹਿੰਦਾ ਜੈ ਸ਼੍ਰੀ ਖਾਟੂ ਸ਼ਾਮ ਜੀ।
क्लब की ओर से बस यात्रा जा रही खाटू श्याम की। ਸਾਰੇ ਮੈਂਬਰਾਂ ਨੂੰ ਲੱਖ ਲੱਖ ਵਧਾਈਆਂ ਜੀ।
ਨਰੇਸ਼ ਕੀ ਜੈ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ। ਅੱਜ 5 ਤਰੀਕ ਸ਼ਾਮੀ ਤੋਂ ਬੱਸ ਜਾ ਰਹੀ ਹੈ ਸਾਡੀ, ਨਿਊ ਯੂਥ ਕਲੱਬ ਵੱਲੋਂ ਇੱਕ ਬੱਸ ਜਾ ਰਹੀ ਹੈ, ਜਿਹਦਾ ਉਦਘਾਟਨ ਸ਼੍ਰੀ ਬਿੱਟੂ ਭਾਟੀਆ ਨੇ ਕੀਤਾ ਹੈ। ਝੰਡਾ ਦੇਤਾ, ਸਭ ਕੁਝ ਹੋ ਗਿਆ ਹੈ। ਅੱਜ ਬੱਸ ਚੱਲੀ ਹੈ ਤੇ ਪਰਸੋਂ ਸ਼ਾਮੀ ਬੱਸ ਵਾਪਸ ਆਏਗੀ। ਆਪਾਂ ਇਹੀ ਅਰਦਾਸ ਕਰਦੇ ਹਾਂ ਕਿ ਸਾਰੇ ਜਣੇ ਖਾਟੂ ਸ਼ਾਮ ਦਾ ਆਸ਼ੀਰਵਾਦ ਲੈਣ ਤੇ ਆਪਣਾ ਬਹੁਤ ਹੀ ਆਪਣੀ ਮਨੋਕਾਮਨਾ ਜੋ ਆਪਣੇ ਮਨ 'ਚ ਲੈ ਕੇ ਚੱਲੇ ਹੋ, ਬਾਬਾ ਸ਼ਾਮ ਮਨੋਕਾਮਨਾ ਪੂਰੀਆਂ ਕਰੇ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।